ਠੀਕ ਠਾਕ ਸਾਰੇ ਪੁੱਤ, ਤੂੰ ਸੁਣਾ। ਹੈਂ, ਕੀ ਹੋਇਆ ਵਾ ਪੁੱਤ? ਮੈਨੂੰ ਦੱਸ ਤਾਂ ਸਹੀ, ਹੋਇਆ ਕੀ ਆ? ਮੈਂ ਤਾਂ ਆਖਾਂ ਤੂੰ ਫੋਨ ਕੀਤਾ ਵਾ ਵੀ ਮੁੰਡਾ ਪਹੁੰਚ ਗਿਆ ਵਾ ਤੇ ਉਹਨੇ ਮੈਨੂੰ ਸਮਾਨ ਦੇ ਦਿੱਤਾ ਤੇ ਮੈਂ ਤਾਂ ਫੋਨ ਕਰਨ ਡਿਆ ਵਾ ਵੀ ਮੈਂ ਦੱਸਦਾ ਮੰਮਾ ਨੂੰ। ਹੈਂ, ਕੱਢਤਾ? ਹਾਏ ਹਾਏ ਪੁੱਤ, ਹੁਣ ਕੀ ਹੋਊਗਾ? ਤੂੰ ਤਾਂ ਕਹਿੰਦਾ ਸੀ ਮਾਲਕ ਚੰਗਾ ਹੀ ਬੜਾ ਵਾ, ਹੁਣ ਕਿੱਦਾਂ ਹੋਣੀ ਆ? ਅਸੀਂ ਤਾਂ ਕਿਤੇ ਇੰਨੇ ਪੈਸੇ ਲਾ ਕੇ ਘਲਾਇਆ ਪੁੱਤ ਤੈਨੂੰ। ਆ ਤਰਲੇ ਕੱਢ ਉਹਦੇ ਹੱਥ ਪਤਾ ਜੋੜ ਉਹਦੇ ਗਾੜੀ, ਨਹੀਂ ਮੰਨਦਾ। ਤੇ ਕੀ ਗਲਤੀ ਕਰ ਦਿੱਤੀ ਆ ਤੂੰ? ਠੀਕ।
ਹੋਏ, ਬੜੀ ਗਰਮੀ ਲੱਗੀ ਆ। ਤੈਨੂੰ ਕੀ ਗੱਲ ਆ, ਰੋਣ ਡਈ ਆ? ਹੈ?
ਹਰਜੀਤ ਦਾ ਫੋਨ ਆਇਆ, ਆਂਦਾ ਮੈਨੂੰ ਕੰਮ ਤੋਂ ਕੱਢ ਦਿੱਤਾ।
ਕੰਮ ਤੋਂ ਕੱਢ ਦਿੱਤਾ? ਕਿਉਂ?
ਕੀ ਪਤਾ ਕਿਉਂ। ਆਂਦਾ ਮੇਰੀ ਕੋਈ ਗਲਤੀ ਵੀ ਨਹੀਂ, ਮੈਂ ਕੁਛ ਵੀ ਨਹੀਂ ਆਖਿਆ ਕਿਸੇ ਨੂੰ, ਮੈਨੂੰ ਤੇ ਪਤਾ ਨਹੀਂ ਉਹਨਾਂ ਨੇ ਕਿਹਾ ਕੰਮ ਤੇ ਨਹੀਂ ਆਉਣਾ ਹੁਣ ਤੂੰ ਮੁੜ ਕੇ।
ਫਿਰ ਮਾਲਕ ਕੋ ਕੰਮ ਘਟ ਗਿਆ ਹੋਊਗਾ।
ਕੀ ਪਤਾ ਕੀ ਹੋਇਆ ਵਾ। ਮੈਂ ਕਿਹਾ ਮੈਂ ਤੇ ਆਖਿਆ ਤੂੰ ਸਮਾਨ ਤੈਨੂੰ ਮਿਲ ਗਿਆ ਤੇ ਤਾਂ ਕਰਕੇ ਤੂੰ ਫੋਨ ਕੀਤਾ ਸਾਨੂੰ, ਤੇ ਤਾਂ ਮੈਨੂੰ ਦੱਸਣ ਲੱਗਾ ਵੀ ਮਿਲ ਗਿਆ ਵਾ, ਤੇ ਮੁੰਡੇ ਨੇ ਹਾਂ ਗੱਲ ਦੱਸ ਦਿੱਤੀ ਆ।
ਹਾਂ, ਤੇ ਏਦਾਂ ਰੋ ਰੋ ਕੇ ਉਹਨੂੰ ਦੱਸੀ ਗੱਲ ਤੂੰ ਵੀ? ਉਹਦੇ ਸਾਹਮਣੇ ਤੇ ਨਹੀਂ ਰੋਣ ਡਈ ਕਿਤੇ? ਆਵਾਜ਼ ਤੇ ਨਹੀਂ ਜਾਂਦੀ ਤੇਰੀ ਰੋਂਦੀ ਦੀ?
ਤੇ ਰੋਨੀ ਆ ਕਿ ਕੀ ਕਰਨਾ ਸੀ ਫਿਰ?
ਉਹਨੂੰ ਹੌਸਲਾ ਦੇਣਾ ਸੀ, ਪੁੱਤ ਤੇ ਇਕੱਲਾ ਬੈਠਾ ਹੈ ਪਰਦੇਸਾਂ 'ਚ। ਹੈ?
ਤੇ ਅਸੀਂ ਵੀ ਇਕੱਲੇ ਹੀ ਆ ਇੱਥੇ, ਸਾਡੇ ਨਾਲ ਕਿਹੜੀਆਂ ਫੌਜਾਂ ਵਾ?
ਫੌਜਾਂ ਅਸੀਂ ਤੇ ਪਿੰਡ ਬੈਠੇ ਆ, ਅਸੀਂ ਰਿਸ਼ਤੇਦਾਰਾਂ ਭੈਣ ਭਰਾਵਾਂ 'ਚ ਬੈਠੇ ਆ, ਉਹ ਇਕੱਲਾ ਉੱਥੇ ਬੈਠੇ ਆ। ਫੇਰ ਹੁਣ
ਹੁਣ ਮੈਨੂੰ ਤੇ ਬੜੀ ਟੈਨਸ਼ਨ ਲੱਗੀ ਵੀ ਕੀ ਕਰਨਾ, ਮੇਰਾ ਪੁੱਤ ਕੰਮ ਤੋਂ ਬਹਿ ਗਿਆ ਵਾ, ਕਿੰਨੇ ਪੈਸੇ ਕਮਾਉਂਦਾ ਸੀ।
ਚੱਲ ਉਹ ਕੋਈ ਨਹੀਂ, ਟੈਨਸ਼ਨ ਨਹੀਂ ਕੀ ਲੈਣੀ ਇਸ ਗੱਲ ਦੀ। ਗੁਰੂ ਅੱਗੇ ਅਰਦਾਸਾਂ ਕਰਨੀਆਂ, ਬੇਨਤੀਆਂ ਕਰਨੀਆਂ, ਉਹ ਸੁਣਦਾ ਵਾ। ਇੱਥੋਂ ਕੰਮ ਮਾਲਕ ਨੇ ਹਟਾਤਾ ਕੰਮ ਤੋਂ ਤੇ ਦੂਜੇ ਥਾਂ ਕੰਮ ਫੜ ਲਈਦਾ। ਇਹਦੇ ਵਿੱਚ ਕਿਹੜੀ ਗੱਲ ਹੋ ਗਈ ਟੈਨਸ਼ਨ?
ਕੰਮ ਤੇ ਤੁਹਾਨੂੰ ਪਤਾ ਹੀ ਆ, ਰੋਜ਼ ਫੋਨ ਆਉਂਦੇ ਵੀ ਕੰਮ ਤੇ ਕਿਤੇ ਲੱਭਣ ਨਹੀਂ ਡਏ, ਕਿਤੇ ਦੁਨੀਆ ਕਿਤੇ ਉੱਥੇ ਇਦਾਂ ਹੀ ਤੁਰੀ ਫਿਰਦੀ ਆ, ਇਦਾਂ ਪੈਸੇ ਇੰਨੇ ਲਾ ਲਾ ਕੇ।
ਚੱਲ ਕੋਈ ਨਹੀਂ, ਬਾਬੇ ਨੇ ਸਾਰੇ ਕੰਮ ਕਰ ਦੇਣੇ ਆ, ਉਹਨੇ ਕੰਮ ਵੀ ਦਵਾ ਦੇਣੇ ਆ। ਜਿਹੜਾ ਇੱਥੇ ਪੰਜਾਬ ਦੀ ਧਰਤੀ ਤੋਂ ਉੱਥੇ ਗੋਰਿਆਂ ਦੀ ਧਰਤੀ ਤੇ ਲੈ ਕੇ ਗਿਆ ਵਾ, ਮਾਲਕ ਕੀ ਗੱਲ ਕੰਮ ਨਾ ਦਵਾਊਗਾ?
ਪਰ ਮੇਰਾ ਪੁੱਤ ਟੁੱਟ ਗਿਆ ਵਾ ਅੱਜ, ਆਂਦਾ ਮੰਮੀ ਉਹ ਬੜਾ ਪਰੇਸ਼ਾਨ ਵਾ।
ਉਹ ਕੋਈ ਨਹੀਂ, ਤੂੰ ਇਹੋ ਜਿਹੀ ਟੈਨਸ਼ਨ ਨਹੀਂ ਲਈ ਦਿੰਦੀ, ਕੁਛ ਨਹੀਂ ਹੁੰਦਾ।
ਮਾਵਾਂ ਕੋਈ ਨਹੀਂ ਪੁੱਤਾਂ ਦੇ ਦੁੱਖ ਜਰੇ ਜਾਂਦੇ ਇਦਾਂ ਫਿਰ।
ਚੱਲ ਕੋਈ ਨਹੀਂ, ਕੋਈ ਨਹੀਂ।
ਤਿਆਰ ਹੋ ਕੇ ਕੰਮ ਤੇ ਜਾਂਦਾ ਹੀ, ਆਂਦਾ ਹੁਣ ਮੈਂ ਚੁੱਪ ਕਰਕੇ ਬੈਠਾ ਵਾਂ।
ਚੁੱਪ ਕਰਨ ਦੇ ਵਿੱਚ ਉਹ ਗੱਲ ਤੂੰ ਉਹਨੂੰ ਰੋ ਰੋ ਕੇ ਹੋਰ ਦੱਸਿਆ ਹੋਣਾ ਸਗੋਂ ਹੀ।
ਇਹ ਤੇ ਮੈਂ ਗੱਲ ਹੀ ਕਰਨ ਡਈ, ਤੁਸੀਂ ਆ ਕੇ ਥੋੜੀ ਜਿਹੀ ਗੱਲ ਕੀਤੀ, ਬਸ ਇੰਨਾ ਹੀ ਦੱਸਿਆ ਵਾ ਉਹਨੇ।
ਹੂੰ।
ਹੁਣ ਕਿੱਦਾਂ ਹੋਊਗੀ?
ਕੋਈ ਨਹੀਂ, ਕੰਮ ਮਿਲ ਜੂਗਾ, ਹੋਣਾ ਕਿੱਦਾਂ ਵਾ।
ਇੰਨੀ ਮਹਿੰਗਾਈ ਹੈ ਉੱਥੇ ਕਿਤੇ, ਜੋ ਪੈਸਾ ਹੀ ਘਰ ਨੂੰ ਕਲਾਈ ਜਾਂਦਾ, ਹੁਣ ਇੱਧਰੋਂ ਕਲਾਵਾਂਗੇ ਪੈਸੇ ਵੀ ਲੈ ਫੜ ਤੂੰ ਇੱਥੇ ਬਹਿ ਕੇ ਖਾ।
ਚੱਲ ਅੱਛਾ ਕੋਈ ਨਹੀਂ, ਕੋਈ ਨਹੀਂ।
ਤੁਸੀਂ ਕਿੱਥੋਂ ਇੰਨਾ ਮੁੜ ਕੇ ਮੁੜਕੀ ਹੋਏ ਆਏ ਆ? ਜਦੋਂ ਆਖੀ ਦਾ ਬਹਿ ਜਾਓ ਘਰ, ਬਹਿ ਜਾਓ ਘਰ,
ਓਏ ਮੈਂ ਤੇ ਉਹ ਨਿੰਬੂ ਜੇ ਹੀ ਥੱਲੇ ਲਮਕਣ ਡੇ ਸਾਰਿਆਂ ਬੂਟਿਆਂ ਦੇ ਨਾਲ, ਤੇ ਮੈਂ ਕਿਹਾ ਜਿਹੜੇ ਹੈਗੇ ਉਹਨਾਂ ਤੋੜਨ ਵਾਲਿਆਂ ਜਿਹਨੇ ਤੋੜੇ ਹੀ ਨਹੀਂਗੇ, ਮੈਂ ਕਿਹਾ ਚੱਲ ਉਹ ਤੋੜ ਲੈਣਾ। ਉਹ ਮੈਂ ਤੋੜ, ਉਹਦੇ ਪੱਠੇ ਪਾਉਣ ਡਿਆ, ਗੋਹਾ ਸੁੱਟਣ ਡਿਆ।
ਉਹਨੂੰ ਕਹਿਣਾ ਸੀ, ਮਹਿੰਗੇ ਨੂੰ ਕਹਿ ਦਿੰਦੇ। ਹਾਂ ਹਾਂ
ਮੈਂ ਤੈਨੂੰ ਤਾਂ ਨਹੀਂ ਆਖਿਆ, ਮੈਂ ਉਹਨੇ ਕਹਿਣਾ ਸਰਦਾਰ ਮੈਨੂੰ ਕਦੀ ਇਹਨੂੰ ਭਜਾਉਂਦਾ, ਕਦੀ ਇਹਨੂੰ ਭਜਾਉਂਦਾ। ਉਹ ਤੇ ਮੈਂ ਕਿਹਾ ਕਿਤੇ ਹੁਣੇ ਕਿੰਨੇ ਕਿੱਲ ਉਹ ਕਿੱਲੋ ਕੁ ਨਿਕਲੇ।
ਚੱਲ ਜਾਓ ਬਾਬਾ, ਚੁੱਪ ਕਰੋ, ਉਹਨੂੰ ਕਹੋ ਵੀ ਚੱਲ ਜਾ ਤੂੰ, ਜਿਹੜਾ ਕੰਮ ਕਰ ਲਿਆ ਠੀਕ ਵਾ, ਤੇ ਮੇਰੇ ਕੋਲ ਨਹੀਂ ਹੁਣ ਰੋਟੀ ਰਾਟੀ ਪੱਕਣੀ, ਨਾ ਮੈਂ ਪਕਾਉਣੀ, ਮੈਨੂੰ ਬਹੁਤ ਟੈਨਸ਼ਨ ਵਾ।
ਉਹ ਨਾ ਨਾ ਏਦਾਂ ਨਾ ਕਹਿ, ਪਤਾ ਕੀ ਗੱਲ ਆ, ਇਹਨੂੰ ਸਗੋਂ ਇੱਥੋਂ ਖਾਣ ਨੂੰ ਵੀ ਦੇ, ਪੰਜ ਸੱਤ ਰੋਟੀਆਂ ਪਕਾ ਕੇ ਇਹਨੂੰ ਘਰ ਖਾਣ ਨੂੰ ਵੀ ਦੇ।
ਲੈ ਦੱਸ, ਇੰਨਾ ਮਨ ਮੇਰਾ ਦੁਖੀ ਤਾਂ ਤੂੰ ਇਹ ਰੋਟੀਆਂ ਘਰ ਖੜਨ ਨੂੰ ਵੀ ਦੇ, ਐਦਾਂ ਹੁੰਦਾ ਵਾ ਕਿਤੇ?
ਨਹੀਂ ਗਰੀਬ ਬੰਦੇ ਦੀ ਅਰਦਾਸਾਂ ਲੱਗਦੀਆਂ, ਉਹਨਾਂ ਦੇ ਮੂੰਹ 'ਚ ਭੋਰਾ ਪਊਗਾ ਨਾ, ਬੁਰਕੀ ਪਊਗੀ ਤੇ ਗੁਰੂ ਨੂੰ ਅਰਦਾਸਾਂ ਕਰਨਗੇ, ਮਾਲਕਾ ਇਹਨਾਂ ਨੂੰ ਜ਼ਿਆਦਾ ਦੇ। ਗਰੀਬ ਬੰਦੇ ਦੀ ਅਰਦਾਸ ਲੱਗਦੀ ਆ।
ਅੱਗੇ ਰੋਜ਼ ਆਉਂਦਾ ਹੀ ਆ, ਰੋਟੀਆਂ ਦਿੰਨੀ, ਚਾਵਾਂ ਦਿੰਨੀ ਆ, ਤੇ ਸਗੋਂ ਸਾਡਾ ਕੰਮ ਹੀ ਡਾਊਨ ਹੋ ਗਿਆ।
ਉਹ ਤਾਂ ਇੱਥੇ ਹੀ ਇੱਥੇ ਹੀ ਖਾਣ ਨੂੰ ਦਿੰਨੀ ਆ, ਘਰ ਖਾਣ ਨੂੰ ਵੀ ਦੇ ਦੇ ਗਲਾਸ।
ਪਤਾ ਨਹੀਂ ਕਿੱਦਾਂ ਦਾ ਪੈੜਾ ਪਿਆ ਮਹਿੰਗੇ ਦਾ, ਸਾਡਾ ਮੁੰਡਾ ਹੀ ਕੰਮ ਤੋਂ ਬਹਿ ਗਿਆ।
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਚੰਗਾ ਮੈਂ ਕੋਈ ਨਹੀਂ, ਮੈਂ ਮਹਿੰਗੇ ਨੂੰ ਦੱਸਦਾ ਵਾਂ ਗੱਲ। ਮਹਿੰਗਿਆ
ਮਹਿੰਗੇ ਨੇ ਲੋਕਾਂ ਨੂੰ ਦੱਸਣਾ ਜਾ ਜਾ ਕੇ ਵੀ ਉਹਨਾਂ ਦਾ ਮੁੰਡਾ ਕੰਮ ਤੋਂ ਬਹਿ ਗਿਆ ਵਾ, ਹੋਰ ਪਾਜ ਕੱਢਣਾ ਆਪਣੇ ਘਰ ਦਾ।
ਉਹ ਮੈਂ ਉਹਨੂੰ ਕਹਿੰਦਾ ਵੀ ਅਰਦਾਸ ਕਰ, ਗੁਰੂ ਅੱਗੇ ਅਰਦਾਸ ਕਰ, ਗਰੀਬ ਦੀ ਅਰਦਾਸ ਸੁਣਦਾ ਬੰਦ ਮਾਲਕ। ਇਹੋ ਜਿਹੇ ਬੰਦੇ ਦੀਆਂ ਅਰਦਾਸਾਂ ਲੱਗਦੀਆਂ ਹੀ ਓ।
ਜੇ ਮੈਂ ਰੋਟੀਆਂ ਪਕਾ ਕੇ ਦੇ ਦੂੰ ਤੇ ਲੱਗ ਜੂ ਅਰਦਾਸ, ਮਿਲ ਜੂ ਕੰਮ ਰਜੀਤ ਨੂੰ ਫਿਰ?
ਉਹ ਗੱਲ ਵੀ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਇੱਕ ਬਰਾਬਰ ਆ। ਹੋ ਸਕਦਾ ਕਿ ਇਹਦਾ ਇਹਨਾਂ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਸਤਿਗੁਰ ਸੁਣ ਲੈਣ, ਸਾਡੇ ਬੱਚੇ ਨੂੰ ਕੰਮ ਮਿਲ ਜੇ।
ਲੈ ਮੈਂ ਪਕਾ ਦਿੰਨੀ ਆ, ਪੰਜ ਸੱਤ ਕੀ ਮੈਂ ਦਸ ਵੀਹ ਪਕਾ ਦਿੰਨੀ, ਭਲਕੇ ਵੀ ਖਾਂਦੇ ਰਹਿਣਗੇ।
ਚੱਲ ਮੈਂ ਉਹਨੂੰ ਦਾ ਤੇ ਉਹਨੂੰ ਮੈਂ ਇਹ ਗੱਲ ਕਹਿ ਉਹਨੂੰ ਚੱਲ ਮੈਂ ਉਹਨੂੰ ਇਹ ਗੱਲ ਕਹਿ ਦੂੰਗਾ ਵੀ ਕਿਸੇ ਗੁਆਂਢੀ ਨੂੰ ਨਾ ਦੱਸੀ, ਆਪਣੀ ਗੱਲ ਦਿਲ 'ਚ ਰੱਖੀ ਤੇ ਅਰਦਾਸ ਕਰ, ਭਾਵੇਂ ਇੱਥੋਂ ਹੀ ਕਰਦੇ ਖਲੋਤਾ, ਗੁਰੂ ਤੇ ਹਰ ਥਾਂ ਸਮਰੱਥ ਵਾ।
ਤੇ ਜਾ ਭਲਾ ਵੇਖੋ ਮਿਲ ਜਾਂਦਾ ਕੰਮ ਉਹਨੂੰ ਮੁੰਡੇ ਨੂੰ। ਚੱਲ ਮੈਂ ਪਕਾ ਦਿੰਨੀ ਰੋਟੀਆਂ।
ਆ ਪਕਾ ਦੇ ਰੋਟੀਆਂ ਤੂੰ, ਮੈਂ ਕਹਿੰਦਾ ਉਹਨੂੰ।
ਕੰਮ ਧੰਦਾ ਸਾਰਾ ਗਿਆ ਹੀ ਹੋ ਤੇ ਸੂਰਜ ਵੀ ਡੁੱਬ ਗਿਆ ਹੀ। ਮਿਲੀਏ ਸਰਦਾਰ ਨੂੰ ਤੇ ਫਿਰ ਚੱਲੀਏ। ਮੈਂ ਇਹਨੂੰ ਖੋਲ ਕੇ ਨਾ ਉਧਰ ਬੰਦ ਹਟ।
ਮੈਂ ਗਿਆ
ਹਾਂਜੀ ਸਰਦਾਰ ਜੀ।
ਪਾ ਲਿਆ ਪੱਠੇ।
ਆਹ ਖੋ ਪਾਲੇ ਪੱਠੇ ਹੋਤਾ ਕਰਤੀ ਸਫਾਈ ਸਫੂਈ ਸਾਰੀ, ਤੇ ਮੈਂ ਕਿਹਾ ਇਹਨੂੰ ਵੀ ਮੈਂ ਬੰਨਦਾ ਉੱਥੇ।
ਅੱਛਾ ਚੱਲ ਬਹਿ ਜਾ, ਬੰਨ ਲੈਨੇ ਆ।
ਆਹ
ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ ਸਰਦਾਰ ਜੀ, ਦੱਸੋ ਕੀ ਗੱਲ ਜੀ, ਸੁੱਖ ਵਾ?
ਸੌਖੀ ਆ ਉਦਾਂ ਤੇ ਆਂਦੇ ਨਾ ਵੀ ਆਪਣਾ ਦੁੱਖ ਕਿਸੇ ਨੂੰ ਦੱਸੀਏ ਤੇ ਘਟ ਜਾਂਦਾ, ਤੇ ਅੱਜ ਥੋੜਾ ਜਿਹਾ ਦੁਖੀ ਜੇ ਹੋ ਗਏ ਆ।
ਕੀ ਗੱਲ ਹੋਈ ਸਰਦਾਰ ਜੀ, ਗਲਤੀ ਹੋ ਗਈ ਮੇਥੋਂ ਕੋਈ?
ਨਹੀਂ ਸ਼ੇਰਾ, ਤੇਰੇ ਕੋਲ ਗਲਤੀ ਨਹੀਂ ਹੋਈ।
ਹਾਂਜੀ।
ਗੱਲ ਇਹ ਹੋਈ ਆ ਵੀ ਉਹ ਮੁੰਡਾ ਸਾਡਾ ਕੰਮ ਤੇ ਸੀ ਨਾ ਬਾਹਰ, ਉਹਦੇ ਮਾਲਕ ਨੇ ਨਾ ਉਹਨੂੰ ਕੰਮ ਤੋਂ ਕੱਢ ਦਿੱਤਾ ਵਾ।
ਹਾਂਜੀ ਹਾਂਜੀ ਤੁਹਾਡੇ। ਅੱਛਾ ਜੀ।
ਹਾਂ, ਤੇ ਉਹਨੂੰ ਇਹ ਆ ਵੀ ਉਹ ਬੜਾ ਪਰੇਸ਼ਾਨ ਹੋ ਗਿਆ।
ਚਲੋ ਵਾਹਿਗੁਰੂ ਪਰਮਾਤਮਾ ਫਿਰ ਦੁਬਾਰਾ ਦੇ ਦੂਗਾ ਕੰਮ ਫਿਰ ਸਰਦਾਰਾ, ਫੇਰ ਕੀ ਗੱਲ ਆ।
ਹਾਂ, ਤੁਹਾਡੀ ਅਰਦਾਸ ਗੁਰੂ ਨੇ ਸੁਣਨੀ ਆ, ਤੇ ਤੂੰ ਮੇਰਾ ਇਹ ਆ ਵੀ ਮੇਰੀ ਅਰਦਾਸ ਕਰ ਗੁਰੂ ਅੱਗੇ ਵੀ ਸਾਡੇ ਬੱਚੇ ਨੂੰ ਛੇਤੀ ਕੰਮ ਮਿਲ ਜੇ, ਉਹ ਮੁੜ ਕੇ ਦੁਬਾਰਾ ਸਾਨੂੰ ਜਲਦੀ ਫੋਨ ਕਰਦੇ ਵੀ ਮੈਨੂੰ ਕੰਮ ਮਿਲ ਗਿਆ।
ਸਰਦਾਰਾ, ਰੱਬ ਇੱਕ ਦਰ ਬੰਦ ਕਰਦਾ ਤੇ ਦੂਜਾ ਖੋਲਦਾ, ਕੀ ਪਤਾ ਉਹ ਤੋਂ ਵਧੀਆ ਮਿਲ ਜੇ। ਤੂੰ ਮੇਰੇ ਵੱਲ ਵੇਖ ਲੈ, ਮੈਨੂੰ ਦਿਹਾੜੀ ਨਹੀਂ ਮਿਲਦੀ।
ਹਾਂ ਹਾਂ, ਸਹੀ ਗੱਲ ਆ। ਆਹੋ,
ਹਾਂ, ਤੇ ਹੁਣ ਵੇਖ ਲੈ, ਪ੍ਰਮਾਤਮਾ ਨੇ ਤੁਹਾਡੇ ਵਰਗੇ ਕਿੱਡੇ ਵਧੀਆ ਸਰਦਾਰ ਮਿਲਾਤੇ ਮੈਨੂੰ।
ਮਾਲਕ ਨੇ ਮਿਲਾ ਤੇ ਦਿੱਤੇ ਆ, ਪਰ ਅੱਜ ਮਨ ਨਾ ਪਰੇਸ਼ਾਨ ਹੋ ਗਿਆ ਬੱਚੇ ਨੂੰ।
ਨਹੀਂ ਸਰਦਾਰਾ, ਪਰੇਸ਼ਾਨ ਹੋਣ ਦੀ ਕਿਹੜੀ ਗੱਲ ਵਾ, ਜਾ ਕੇ ਵਾਹਿਗੁਰੂ ਦਾ ਨਾਮ ਲਓ ਬਸ।
ਇਹ ਆ, ਮੈਂ ਉਹਨਾਂ ਨੂੰ ਘਰਦੇ ਨੂੰ ਆਖਿਆ ਆਂਟੀ ਤੇਰੀ ਨੂੰ ਵੀ ਰੋਟੀਆਂ ਪਕਾ ਕੇ ਦੇ, ਦੁੱਧ ਵੀ ਤੈਨੂੰ ਦਿੰਦੇ ਆ।
ਨਹੀਂ ਸਰਦਾਰਾ, ਰੋਟੀ ਮੈਂ ਘਰ ਜਾ ਖਾ ਲਊ, ਜੇ ਸਰਦਾਰ ਨਹੀਂ ਪਰੇਸ਼ਾਨ ਆ ਤਾਂ ਰਹਿਣ ਦੋ, ਰੈਸਟ ਕਰੋ ਤੁਸੀਂ ਆਪਣਾ ਰਮਾ।
ਨਹੀਂ ਨਹੀਂ ਨਹੀਂ, ਉਹਨੂੰ ਮੈਂ ਆਖਿਆ ਵਾ ਉਹ ਘਰ ਵੀ ਲੈ ਜੀ ਰੋਟੀ, ਤੇ ਤੂੰ ਵੀ ਇੱਥੇ ਖਾਣੀ ਉਹ ਇੱਥੇ ਖਾ ਲਈ, ਜੇ ਘਰ ਜਾ ਕੇ ਖਾਣੀ ਤੇ ਘਰ ਜਾ ਕੇ ਖਾ ਲਈ, ਮੈਂ ਤੈਨੂੰ ਬੰਨ ਕੇ ਦੇ ਦਿੰਦਾ।
ਹਾਂ
ਤੂੰ ਵੀ ਕਰੀ ਤੇ ਘਰ ਦੀ ਨੂੰ ਵੀ ਆਖੀ ਵੀ ਗੁਰੂ ਅੱਗੇ ਦੋਵੇਂ ਜਾਣੇ ਗੁਰੂ ਦੀ ਫੋਟੋ ਅੱਗੇ ਖਲੋ ਕੇ ਅਰਦਾਸ ਕਰਿਓ, ਤੁਹਾਡੀ ਅਰਦਾਸ ਸੁਣ ਲੈਣੀ ਮਾਲਕ ਨੇ।
ਸਰਦਾਰਾ ਕੋਈ ਦੱਸ ਤੇ ਕਰੂੰਗਾ, ਪਰ ਰੋਟੀ ਰਹਿਣ ਦੇ, ਸਰਦਾਰ ਨਹੀਂ ਪਰੇਸ਼ਾਨ, ਫਿਰ ਸਰਦਾਰ ਨਹੀਂ ਪਰੇਸ਼ਾਨ ਹੋਣੀ ਹੈ ਨਾ।
ਨਹੀਂ ਨਹੀਂ, ਕੋਈ ਨਹੀਂ, ਉਹ ਵੀ ਲੱਗ ਪਈ ਪਕਾਉਣ, ਕੋਈ ਗੱਲ ਨਹੀਂ ਗੀ। ਆਹ ਪਰੇਸ਼ਾਨੀ ਉਹ ਸਾਨੂੰ ਹੋਈ ਹੁਣ, ਤੇ ਚੱਲ ਬੰਨ ਦੇ ਇਹਨੂੰ ਉੱਥੇ।
ਕੋਈ ਨੀ, ਮੈਂ ਇੱਥੇ ਬੰਦ, ਇੱਥੇ ਨਾ ਕੁੱਤੇ ਕਾਤੇ ਨਾ ਰਾਤ ਨੂੰ ਪੈਣਗੇ ਇਹਨੂੰ।
ਆਹੋ ਆਹੋ, ਉਹ ਗਾਂਹ ਕਰਕੇ ਬੰਨ ਦੇ।
ਹੂੰ ਠੀਕ ਹੈ, ਠੀਕ। ਬਾਕੀ ਸਰਦਾਰਾ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ ਹੈ, ਪਰਮਾਤਮਾ ਦਾ ਨਾਮ ਲਓ, ਕੋਈ ਗੱਲ ਨਹੀਂ, ਠੀਕ ਹੋ ਜਾਏਗਾ ਸਭ ਕੁਝ।
ਚਲੋ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਹਾਂ ਕਰ ਮੇਰਾ ਪੁੱਤ, ਅਰਦਾਸਾਂ ਕਰ ਗੁਰੂ ਅੱਗੇ।
ਠੀਕ ਠੀਕ ਸਰਦਾਰਾ।
ਹਾਂ।
ਲੈ, ਅਜੇ ਤੱਕ ਬੰਦਾ ਨਹੀਂ ਛੱਡਿਆ ਓਏ, ਸੂਰਜ ਡੁੱਬ ਗਿਆ ਹੈਂ। ਤੇ ਫੇਰ ਕਹਿ ਦਿੰਦਾ ਵੀ ਬੰਦਾ ਟਿਕਦਾ ਨਹੀਂ, ਨਾ ਮੁੜ ਕੇ ਗੁਆਂਢੀਆਂ ਦਾ ਲਾ ਦਿੰਦਾ, ਇਹਨੂੰ ਲਾਡੀ ਲੱਭਾ ਨਾ ਲਾਉਣ ਲਈ ਹੈਂ। ਤੇ ਹੁਣ ਬੰਦਾ ਨਾ ਇੰਨਾ ਟਾਈਮ ਹੋ ਗਿਆ, ਉਹਨੇ ਵੀ ਆਪਣੀ ਨਿੱਕੀ ਨਿੱਕੀ ਜੀ ਆ ਜਾਂਦੀ ਉਹ, ਤੇ ਉਹ ਘਰ ਜਾਣਾ ਉਹਨੇ ਵੀ ਹੈਂ, ਕੋਈ ਜਾ ਕੇ ਸੌਦਾ ਪੱਤਾ ਵੀ ਲਿਆਉਣਾ ਹੁੰਦਾ ਉਹਨੇ। ਇਹਨੇ ਅਜੇ ਤੱਕ ਨਹੀਂ ਉਹ ਛੱਡਿਆ। ਕਦੀ ਝੋਨੇ 'ਚੋਂ ਕੱਖ ਕੱਢ ਲਾ, ਕਦੀ ਨਿੰਬੂ ਤੋੜ ਲਾ, ਕਦੀ ਗੱਡੀ ਸਾਫ਼ ਕਰਨ ਡਾਹ ਦੇ, ਕਦੀ ਕੁਛ ਕਰਨ ਡਾਹ ਦੇ। ਉਹ ਨਾਲ ਦੀ ਉਹਦੀ ਤੇ ਉਹ ਵਿਹੜੇ 'ਚ ਬੋਕਰ ਮਰਾਉਣੋਂ ਨਹੀਂ ਹਟਦੀ। ਤੇ ਨਾ ਮੁੜ ਕੇ ਲਾ ਦਿੰਦੇ ਲਾਡੀ ਦਾ, ਵੀ ਲਾਡੀ ਸਾਡੇ ਬੰਦੇ ਨੂੰ ਗੱਲਾਂ ਸਿਖਾਉਂਦਾ ਹੈਂ। ਇਹ ਗੱਲ ਮਾੜੀ ਆ। ਇਹ ਵੀ ਇਸ ਇਨਸਾਨ ਵਾ।
ਇਹਨੂੰ ਚਾਹੀਦਾ ਇੱਦਾਂ ਨਹੀਂ ਕਰਨੀ ਚਾਹੀਦੀ, ਉਹਨੂੰ ਟਾਈਮ ਨਾਲ ਜਾਣ ਦੇ, ਘੱਟ ਤੋਂ ਘੱਟ ਵੀ ਛੇ ਵਜੇ ਤੇ ਬੰਦਾ ਜਾਣ ਦੇ। ਹੁਣ ਤੇ ਸਾਢੇ ਸੱਤ ਹੋ ਗਏ ਹੋਣੇ ਆ, ਇਹਨੂੰ ਜਾਣ ਦੇਣਾ ਚਾਹੀਦਾ ਵਾ। ਬਹੁਤ ਮਾੜੀ ਹਾਲਤ ਆ ਇਸ ਹਿਸਾਬ ਨਾਲ। ਪਤਾ ਨਹੀਂ ਇਹਨੇ ਇੰਨਾ ਕੰਮ ਕਰਾ ਕੇ ਕੀ ਕਢਾਉਣਾ ਇਹਦੇ ਤੋਂ, ਹੈਂ, ਵੀ ਜਾਣੀ ਕਿ ਬੰਦਾ ਟਾਈਮ ਨਾਲ ਅਗਲੇ ਨੂੰ ਜਾਣ ਦੇ। ਚਲੋ ਹੋਇਆ ਕਿਤੇ ਕੰਮ ਕਰਾ ਹੀ ਲਿਆ, ਹੂੰ ਪੱਠੇ ਪਵਾ ਲਏ ਆ, ਹੁਣ ਜਾਣ ਦਿਓ ਉਹਨੂੰ। ਚਲੋ ਆਪੇ ਅਗਲਾ ਵੀ ਕਰੂਗਾ ਹੀ ਗੱਲ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ। ਆ ਜਾ ਰਿੰਪੀ।
ਚਾਚੀ ਜੀ?
ਉਹ ਘਰੇ ਹੀ ਆ।
ਅੱਛਾ, ਹਾਂਜੀ, ਉਹ ਘਰ ਨੇ।
ਲਾਡੀ ਹੈਗਾ ਘਰ? ਅੱਛਾ, ਚੱਲ ਚੱਲ ਜਾ, ਚੱਲ ਜਾ।
ਹਾਂ, ਅੱਛਾ।
ਚਾਚਾ ਮੇਰੇ ਵੱਲ ਨੂੰ ਤੁਰਿਆ ਆਉਣ ਡਿਆ, ਇਹ ਭਾਵੇਂ ਲਾਮਾ ਦੇਣ ਹੀ ਆਉਣ ਡਿਆ ਹੋਏ, ਲੜਨ ਹੀ ਆਉਣ ਡਿਆ ਹੋਏ। ਚਾਚਾ ਕੀ ਗੱਲ ਆ?
ਲਾਡੀ
ਹੂੰ ਕੀ ਹਾਲ ਚਾਲ ਨੇ?
ਠੀਕ ਆ, ਬੜੇ ਵਧੀਆ।
ਹੂੰ ਕੀ ਬਣ ਡਿਆ? ਬੜਾ ਪਰੇਸ਼ਾਨ ਜਿਹਾ ਜਾਪਦਾ।
ਕੀ ਦੱਸਾਂ ਲਾਡੀ,
ਹੂੰ
ਉਹ ਫੋਨ ਜਿਹਾ ਆ ਗਿਆ ਮੁੰਡੇ ਦਾ, ਉਤੋਂ ਪਰੇਸ਼ਾਨੀ ਜੀ ਹੋ ਗਈ ਆ।
ਕੀ ਗੱਲ ਹੋ ਗਈ ਆ?
ਉਹ ਤੈਨੂੰ ਪਤਾ ਹੀ ਆ, ਮੁੰਡੇ ਨੂੰ ਬਾਹਰ ਕੰਮ ਮਿਲਿਆ ਸੀ, ਬੜਾ ਵਧੀਆ ਚੱਲਣ ਡਿਆ ਸੀ।
ਆਹੋ, ਕਹਿਣ ਡੇ ਕੰਮ ਬੜਾ ਵਧੀਆ ਮਿਲਦਾ ਐ।
ਬਹੁਤ ਓਕੇ, ਮਾਲਕ ਹੀ ਬੜਾ ਚੰਗਾ ਆਂਦਾ, ਗੱਲ ਹੀ ਕੋਈ ਨਹੀਂ, ਤੁੱਲਿਆ ਸੀ ਪੂਰਾ ਮਾਲਕ ਤੇ।
ਅੱਛਾ,
ਹੁਣ ਪਤਾ ਨਹੀਂ ਕੀ ਗੱਲ ਹੋਈ, ਉਹ ਮਾਲਕ ਨੇ ਕੱਢ ਦਿੱਤਾ ਉਹਨੂੰ ਕੰਮ ਤੋਂ। ਤੇ ਚਾਚੀ ਤੇਰੀ ਵੀ ਬੜੇ ਪਰੇਸ਼ਾਨ ਆ, ਫੋਨ ਆਇਆ।
ਹਾਂ ਉਹ ਚਲੋ ਕੰਮ ਤੇ ਮਿਲਦੇ ਮਿਲਦੇ ਰਹਿੰਦੇ ਹੁੰਦੇ ਆ, ਕਦੀ ਕਿਤੇ ਮਿਲ ਗਿਆ, ਕਦੀ ਕਿਤੇ ਮਿਲ ਗਿਆ, ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਆ। ਉਹ ਲੈਣੀ ਬਾਬੇ ਦੇ ਅੱਗੇ ਅਰਦਾਸ ਕਰੋ, ਮਿਲ ਜੂਗਾ ਕੰਮ।
ਓਏ ਉਹ ਤੇ ਗੱਲ ਹੈ ਹੀ ਆ, ਚਾਚੀ ਤੇਰੀ ਐਵੇਂ ਰੋਈ ਜਾਂਦੀ। ਆਹੋ, ਤੇ ਮੈਂ ਤੇ ਉਹਨੂੰ ਚਾਚੀ ਤੇਰੀ ਨੂੰ ਆਖਿਆ ਵਾ, ਮੈਂ ਕਿਹਾ ਵੀ ਗੁਰੂ ਗਾੜੀ ਅਰਦਾਸ ਕਰ।
ਹੂੰ
ਤੇ ਫਿਰ ਮੈਂ ਉਹਨੂੰ ਇਹ ਵੀ ਗੱਲ ਆਖੀ, ਮੈਂ ਕਿਹਾ ਮਹਿੰਗੇ ਕੋ ਅਰਦਾਸ ਕਰਾਉਂਦੇ ਆ ਗੁਰੂ ਅੱਗੇ, ਗਰੀਬ ਬੰਦੇ ਦੀ ਸੁਣਦਾ ਵਾ ਰੱਬ।
ਹੂੰ ਆਹ ਗੁਰੂ ਆਹ ਇਹ ਗੱਲ ਹੈਗੀ ਆ।
ਤੇ ਮੈਂ ਕਿਹਾ ਚੱਲ ਇਹ ਆ ਵੀ ਕੋਈ ਗੱਲ ਨਹੀਂ, ਪਰੇਸ਼ਾਨੀ ਮਾਲਕ ਨੇ ਦੂਰ ਕਰਨੀ ਆ, ਪਾਉਣ ਵਾਲਾ ਵੀ ਉਹ ਵਾ ਤੇ ਕੱਢਣ ਵਾਲਾ ਵੀ ਉਹ ਵਾ, ਅਸੀਂ ਕੌਣ ਹੁੰਦੇ ਆ, ਹਨਾ?
ਹੂੰ ਹੂੰ ਕੱਢਣ ਨਾਲ ਇਹ ਗੱਲ ਤੇ ਸਹੀ ਆ, ਇਹ ਗੱਲ ਸਹੀ ਆ।
ਆਹੋ,
ਕੋਈ ਗੱਲ ਨਹੀਂ, ਰੱਖੋ ਹੌਸਲਾ, ਮਿਲ ਜੂ ਕੰਮ।
ਉਹ ਮਨ ਨਹੀਂ ਨਾ ਟਿਕਦਾ ਕਦੀ ਉਹ ਮੈਂ ਮਹਿੰਗੇ ਨੂੰ ਦੱਸ।
ਉਹ ਬੜਿਆਂ ਲੋਕਾਂ ਦੇ ਇਦਾਂ ਹੁੰਦਾ ਵਾ, ਕਦੀ ਇਹ ਮਾਲਕ ਨੂੰ ਹਟ ਕੇ ਦੂਜੇ ਮਾਲਕ ਨਾਲ, ਕਦੀ ਉਹ ਨਾ, ਮਿਲ ਜੂ ਕੰਮ।
ਆਹ ਤੋ ਚੱਲ ਇਹ ਆ ਵੀ ਰਿੰਪੀ ਵੀ ਗਈ ਘਰ ਨੂੰ, ਉਹ ਭਾਂਡੇ ਜੇ ਫੜਾਉਣ, ਤੇ ਉਹ ਮੈਂ ਆਪੇ ਉਹਨੂੰ ਸਮਝਾਊਗੀ ਚਾਚੀ ਨੂੰ।
ਅੱਛਾ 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 ਆਹੋ ਨਹੀਂ ਸਮਝ
ਤੇ ਉਹ ਮੈਂ ਮਹਿੰਗੇ ਲਾਗੋਂ ਐ ਨੂੰ ਆ ਗਿਆ, ਤੈਨੂੰ ਮੈਂ ਵੇਖ ਲਿਆ ਬੂਹੇ ਖਲੋਤਿਆਂ, ਤੇ ਮੈਂ ਤੇਰੇ ਵੱਲ ਆ ਗਿਆ।
ਠੀਕ।
ਮੈਂ ਕਿਹਾ ਮਹਿੰਗੇ ਦੱਸਾਂ ਲਾਡੀ ਨੂੰ ਗੱਲ ਹੈ।
ਨਹੀਂ ਨਹੀਂ ਮਿਲ ਜੂ ਕੰਮ, ਮਿਲ ਜੂ ਕੰਮ, ਇੰਨੀ ਪਰੇਸ਼ਾਨ ਹੋਣ ਵਾਲੀ ਕੋਈ ਨਹੀਂ ਕੋਈ ਗੱਲ ਹੈਗੀ, ਮਿਲ ਜੂ ਮਿਲ।
ਆਹੋ, ਇਹ ਤੇ ਗੱਲ ਹੈ ਹੀ ਨਾ, ਪਰ ਮੁੰਡਾ ਉੱਥੇ ਇਕੱਲਾ ਵਾ, ਪਰੇਸ਼ਾਨ ਵਾ ਵੀ ਕੰਮ ਤੋਂ ਕੱਢ ਦਿੱਤਾ ਉਹ।
ਉਹਨੇ ਉਹਨੂੰ ਕਹੇ ਉਹਨੂੰ ਸਗੋਂ ਤੁਸੀਂ ਉਹਦਾ ਵੀ ਦਿਲ ਰੱਖਣਾ ਵਾ, ਕੋਈ ਗੱਲ ਨਹੀਂ, ਮਿਲ ਜੂ ਕੰਮ, ਹੋਰ ਕਿਤੇ ਮਿਲ ਜੂ।
ਉਹ ਤੇ ਮੈਂ ਚਾਚੀ ਤੇਰੀ ਨੂੰ ਆਖਿਆ, ਮੈਂ ਕਿਹਾ ਕਿਤੇ ਰੋ ਕੇ ਉਹਨੂੰ ਗੱਲ ਨਾ ਕਰੀ, ਤੇ ਉਹਦਾ ਸਗੋਂ ਦਿਲ ਰੱਖਣਾ ਆਪਾਂ ਵੀ ਗੱਲ ਹੀ ਕੋਈ ਨਹੀਂ, ਉਹ ਤੇ ਇਕੱਲਾ ਵਾ, ਇੱਥੇ ਸਾਡੇ ਅਸੀਂ ਸੌ ਭੈਣ ਭਰਾ ਵਾਂ, ਗੱਲ ਹੀ ਕੋਈ ਨਹੀਂ।
ਆਹੋ ਆਹ ਹੂੰ ਆਹ ਨਹੀਂ ਇਹ ਗੱਲ ਹੂੰ ਕੋਈ ਨਹੀਂ, ਹੌਸਲਾ ਰੱਖੋ, ਕੋਈ ਗੱਲ ਨਹੀਂ ਇਹੋ ਜਿਹੀ, ਕੋ ਕੋਈ ਨਹੀਂ, ਕਰਾਂ ਕਰਾਂਗੇ ਮਹਾਰਾਜ, ਮਹਾਰਾਜ ਸਰਬੱਤ ਦਾ ਭਲਾ ਕਰੂ।
ਹਾਂ ਚੱਲ ਕੋਈ ਨਹੀਂ, ਤੂੰ ਵੀ ਕਰੀ ਗੁਰੂ ਅੱਗੇ ਅਰਦਾਸ ਹੈਂ। ਆਹੋ ਚਲੋ ਖਰਿਆ ਕਿਸੇ ਦੀ ਅਰਦਾਸ ਲੱਗੇ, ਆਹ ਕਿਸੇ ਦੀ ਲੱਗੇ।
ਚਲੋ ਕਿਸੇ ਦੀ ਸੁਣ ਲੈ ਕਿਸੇ ਦੀ।
ਚੰਗਾ ਫਿਰ।
ਚੰਗਾ ਚੰਗਾ। ਹੋਇਆ ਤੇ ਆ ਮਾੜਾ, ਪਰ ਇਹ ਵੀ ਵਾਹ ਨੂੰ ਬੜੀਆਂ ਤਲਵਾਰਾਂ ਮਾਰਦਾ ਸੀ। ਜਦੋਂ ਆਪਣੇ ਨਾਲ ਬੀਤੇ ਨਾ, ਪਤਾ ਫੇਰ ਹੀ ਲੱਗਦਾ। ਇਹ ਤੇ ਗੱਲ ਹੈਗੀ ਆ। ਚਲੋ ਰੱਬ ਭਲੀ ਕਰੇ, ਮਹਾਰਾਜ ਸਰਬੱਤ ਨੂੰ ਕੰਮ ਦਵਾਵੇ।
ਮੇਰਾ ਤਾਂ ਰੋਟੀਆਂ ਪਕਾਉਣ ਨੂੰ ਜੀ ਨਹੀਂ ਕਰਨ ਡਿਆ ਤੇ ਹੁਣ ਆਂਦਾ ਵਾ ਉਹਦੀ ਅਰਦਾਸ ਲੱਗ ਜੂਗੀ ਗਰੀਬ ਦੀ। ਹੇ ਸੱਚੇ ਪਾਤਸ਼ਾਹ, ਮਹਿੰਗੇ ਦੀ ਅਰਦਾਸ ਲੱਗ ਜੇ ਮਹਾਰਾਜ ਤੇ ਮੇਰੇ ਪੁੱਤ ਨੂੰ ਕੰਮ ਮਿਲ ਜੇ, ਸਵੇਰੇ ਖੁਸ਼ੀ ਖੁਸ਼ੀ ਫੋਨ ਆ ਜੇ ਵੀ ਕੰਮ ਮਿਲ ਗਿਆ ਮੰਮੀ, ਤੁਸੀਂ ਨਾ ਟੈਨਸ਼ਨ ਲਓ।
ਚਾਚੀ ਜੀ,
ਹਾਏ ਰਿੰਪੀ ਆ ਗਈ ਆ, ਇਹਨੂੰ ਪਤਾ ਲੱਗ ਗਿਆ ਹੋਣਾ ਵਾ, ਸੂਹਾ ਲੈਣ ਆ ਗਈ ਲੱਗਦੀ।
ਚਾਚੀ ਜੀ ਘਰੇ ਹੀ ਹੋ?
ਆ ਜਾ ਰਿੰਪੀ।
ਕੀ ਕਰਨ ਡੇ ਆ?
ਸਤਿ ਸ੍ਰੀ ਅਕਾਲ।
ਭਾਂਡੇ ਸੀ ਤੁਹਾਡੇ ਕਿੰਨੇ ਦਿਨਾਂ ਦੇ ਤੇ ਆ ਮੈਂ ਕਿਹਾ ਦੇਵਾਂ।
ਠੀਕ ਠਾਕ ਆ? ਪਾਣੀ ਲਿਆਵਾਂ ਪਹਿਲਾਂ?
ਨਹੀਂ ਨਹੀਂ, ਪਾਣੀ ਕੀ ਪੀਣਾ, ਮੈਂ ਤਾਂ ਹੁਣ ਇੱਥੋਂ ਹੁਣੇ ਹੀ ਆਈ ਆ, ਇੱਥੇ ਹੀ ਆਈ ਆ।
ਫੇਕ ਹੀ ਆਈ ਆ ਤੇ ਪਾਣੀ ਤੇ ਚੱਲ ਪੀਣਾ ਤੇ ਗਰਮੀ ਬੜੀ ਆ ਤੇ ਹੋਰ ਸੁਣਾ, ਠੀਕ ਠਾਕ?
ਹਾਂ, ਆ ਠੀਕ ਠਾਕ ਵਧੀਆ। ਆਇਆ ਵੀਰਾਂ ਦਾ ਫੋਨ?
ਹਾਂ, ਹੁਣੇ ਜੇ ਫੋਨ ਆ ਕੇ ਹੀ ਹਟਿਆ ਵਾ ਰਿੰਪੀ।
ਹਾਂ, ਠੀਕ ਠਾਕ।
ਠੀਕ ਠਾਕ ਵਾ, ਹਾਂ ਵਧੀਆ ਵਾ।
ਹਾਂ, ਕੀ ਕਰਨ ਡੇ?
ਕੁਛ ਨਹੀਂ, ਮੈਨੂੰ ਆਖਣ ਡਏ ਵੀ ਰੋਟੀਆਂ ਪਕਾ ਦੇ ਮਹਿੰਗੇ ਨੂੰ ਤੇ ਨਾਲੇ ਉਹਦੀ ਘਰ ਦੀ ਵਾਸਤੇ ਵੀ ਦੋ ਚਾਰ ਲਾ ਦੇ ਵੀ ਅੱਜ ਹਨੇਰਾ ਹੋ ਗਿਆ ਤੇ ਵਿਚਾਰਾ ਚੱਲ ਲੈ ਜਾਊਗਾ ਸੌਦਾ, ਕਿਹੜੇ ਵੇਲੇ ਖੜੂਗਾ।
ਹਾਂ,
ਤੇ ਮੈਂ ਆਖਿਆ ਚੱਲ ਸ਼ਾ ਰੋਟੀ ਦਾ ਤੇ ਪੁੰਨ ਹੁੰਦਾ ਵਾ ਤੇ ਕੋਈ ਗੱਲ ਨਹੀਂ, ਜਿੱਥੇ ਆਪਣੀਆਂ ਲਾਉਣੀਆਂ ਦੋ ਚਾਰ ਹੋਰ ਲਾ ਦਿੰਨੀ ਆ।
ਅੱਛਾ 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 ਅੱਛਾ
ਉਹ ਮੈਂ ਡਈ ਆਟਾ ਛਾਨਣ।
ਅੱਛਾ ਅੱਛਾ।
ਹਾਂ, ਕੀ ਕਰਨ ਡਿਆ ਲਾਡੀ, ਘਰੇ ਹੀ ਆ?
ਕੋਹੜੀ ਘਰੇ ਹੀ ਲਾ ਸਾਰੇ, ਤੇ ਮੈਂ ਤੇ ਆ ਭਾਂਡੇ ਕਿੰਨੇ ਦਿਨ ਹੋਏ ਆ, ਤੇ ਮੈਂ ਕਿਹਾ ਚੱਲ ਨਾਲੇ ਮੈਂ ਚਾਚੀ ਨੂੰ ਦੇ ਆਉਣੀ ਆ, ਨਾਲੇ ਦੋ ਮਿੰਟ ਅਹ, ਗੱਲਾਂ ਬਾਤਾਂ ਮਾਰ ਆਉਣੀ।
ਅੱਛਾ,
ਚਾਚੀ ਆਂਦੀ ਆਉਂਦੀ ਨਹੀਂ ਆ। ਹਾਂ, ਤੇ ਕੀ ਗੱਲ ਅੱਜ ਬੜਾ ਮੂੰਹ ਬੜਾ ਉਤਰਿਆ ਉਤਰਿਆ ਜਿਹਾ ਤੁਹਾਡਾ?
ਆਹੋ ਇਹ ਤਾਂ ਹੈ ਹੀ ਆ। ਚੱਲ ਚੰਗਾ। ਨਹੀਂ ਰਿੰਪੀ, ਕੋਈ ਗੱਲ ਨਹੀਂ ਗੀ।
ਹਾਂ, ਲੱਗਣ ਡਿਆ ਜਿਹਦਾ।
ਨਹੀਂ ਨਹੀਂ, ਇਦਾਂ ਦੀ ਤੇ ਕੋਈ ਗੱਲ ਨਹੀਂ ਬਾਊ, ਉਦਾਂ ਹੀ ਗਰਮੀ ਅੱਜ ਬੜੀ, ਕਿਤੇ ਇੰਨਾ ਦਿਨ ਲੱਗਾ ਕਿਤੇ ਵੇਖਾਂ ਕਿਤੇ ਹਾਲ ਹੀ ਕੋਈ ਅੱਜ ਰਿਹਾ ਕਿਤੇ।
ਹਾਂ, ਆ ਨਹੀਂ ਗਰਮੀ ਤੇ ਹੈਗੀ ਆ, ਤੇ ਮੈਂ ਕਿਹਾ ਠੀਕ ਆ ਉਹਦਾ ਸਰੀਰ?
ਚਾਚਾ ਤੇਰਾ ਵੀ ਆ ਹੁਣੇ।
ਠੀਕ ਆ ਉਹਦਾ?
ਹਾਂ, ਸਰੀਰ ਤੇ ਠੀਕ ਵਾ, ਦੁਖਣ ਡਿਆ ਸਰੀਰ, ਗੋਲੀ ਖਾ ਕੇ ਪਹਿਲਾਂ ਲੰਮੀ ਪੈ ਗਈ, ਫੇਰ ਉੱਠੀ ਤੇ ਆਏ ਹੁਣੇ ਜੇ ਆਏ ਬਾਹਰੋਂ ਤੇ ਕਿਤੇ ਮੁੜਕੋ ਮੁੜਕੀ ਹੋਏ ਤੇ ਨਿੰਬੂ ਤੋੜਦੇ ਆਏ ਤੇ ਮੈਂ ਵੀ ਮਹਿੰਗੇ ਨੂੰ ਆਖਣਾ ਸੀ, ਆਂਦਾ ਉਹ ਵੀ ਡਿਆ ਸੀ ਕੰਮ ਕਰਨ ਤੇ ਮੈਂ ਵੀ, ਤੇ ਐਦਾਂ ਹੀ ਹੁਣ ਕੰਮ ਤਾਂ ਸਾਰੇ ਤੈਨੂੰ ਪਤਾ ਕਰਨੇ ਪੈਂਦੇ ਆ।
ਹੈਂ ਹਾਂ, ਆਹੋ ਕਰਨੇ ਪੈਂਦੇ ਆ ਇਹ ਤੇ ਹੈ।
ਤੇ ਹੁਣ ਆਪ ਹੀ ਮੈਂ ਗੋਲੀ ਖਾ ਕੇ ਉਸੇ ਵੇਲੇ ਉੱਠ ਕੇ ਕੰਮ ਨੂੰ ਤੁਰ ਪਈ ਆ ਵੀ ਚੱਲ ਅੱਛਾ ਆਪ ਹੀ ਕਰਨਾ, ਫੇਰ ਹਨੇਰਾ ਹੋ ਗਿਆ ਤੇ ਮੁਸ਼ਕਲ ਹੋ ਜਾਊਗੀ।
ਅੱਛਾ ਚੱਲ ਲਾ ਦੋ ਫਿਰ, ਹਨੇਰਾ ਹੋਈ ਜਾਣ ਡਿਆ ਫਿਰ ਮਹਿੰਗੇ ਉਹਨੇ ਚ।
ਕੋਈ ਨਹੀਂ, ਬਹਿ ਜਾ, ਮੈਂ ਚਾਹ ਬਣਾਉਣੀ ਆ।
ਨਹੀਂ ਨਹੀਂ, ਚਾਹ ਇਸ ਵੇਲੇ ਕੀ ਪੀਣੀ ਆ। ਆ ਕੋਈ ਨੀ, ਮੈਂ ਫੇਰ ਮੈਂ ਆਉਂਗੀ ਕਿਸੇ ਦਿਨ।
ਕੋਈ ਗੱਲ ਨਹੀਂ, ਤੇ ਫਿਰ ਰੋਟੀ ਖਾ ਕੇ ਚੱਲ ਜੀ।
ਲੱਗੋ ਆਇਓ ਤੁਸੀਂ ਵੀ, ਕਿਤੇ ਟਾਈਮ ਲੱਗੂਗਾ ਕਿਤੇ ਬੰਦਾ ਆਊ ਜਾਂਦਾ ਵਾ।
ਕੋਈ ਨਹੀਂ,
ਚੱਲ।
ਹਾਂ ਚੱਲ ਕੋਈ ਨਹੀਂ, ਆਉਂਗੀ ਰਿੰਪੀ। ਹੈਂ, ਚਲ ਗਈ ਆ। ਨਹੀਂ ਮੈਂ ਜੇ ਇਹਨਾਂ ਹੱਸ ਹੱਸ ਗੱਲਾਂ ਕਰਨ ਡਈ ਆ ਤੇ ਮੈਨੂੰ ਪੁੱਛਦੀ ਹੈ ਕਿਉਂ ਚੁੱਪ ਕੀਤੀ ਆ, ਇਹਨੂੰ ਕੋਈ ਪਤਾ ਤਾਂ ਨਹੀਂ ਲੱਗ ਗਿਆ ਕਿਤੇ ਕਿਸੇ ਗੱਲ ਦਾ। ਮੈਂ ਤੇ ਮੂੰਹ ਨਹੀਂ ਬਣਾਇਆ, ਕੁਛ ਵੀ ਨਹੀਂ ਕੀਤਾ ਤੇ ਛੇੜ ਜੀ ਛੇੜ ਕੇ ਚਲ ਗਈ ਆ।
ਵੇਖਿਆ ਸਰੀਕਣੀ ਜੋ ਹੋਈ, ਉੱਦਾਂ ਇਹਨੇ ਬਹਿਣਾ ਸੀ, ਗੱਲਾਂ ਕਰਨੀਆਂ ਸੀ ਤੇ ਆਹ ਟੁੱਚਰ ਲੱਭ ਲਿਆ ਜੱਗ ਫੜਾਉਣ ਦਾ। ਇਹ ਅੱਧੀ ਰਾਤ ਫੜਾਉਣ ਆਉਣਾ ਸੀ ਜੱਗ, ਇਹਨੇ ਸਵੇਰੇ ਫੜਾ ਸਕਦੀ ਸੀ। ਜ਼ਰੂਰ ਮੈਨੂੰ ਲੱਗਦਾ ਦਾਲ 'ਚ ਕਾਲਾ ਵਾ, ਇਹ ਬੜੀ ਚਲਾਕ ਵਾ। ਚੱਲ ਅੱਛਾ, ਮਾਲਕ ਨੇ ਪਾਈ ਉਹਨੇ ਹੀ ਕੱਟਣੀ ਆ, ਉਹਨੇ ਸੱਚੇ ਪਾਤਸ਼ਾਹ ਨੇ ਦੇਣਾ ਮੇਰੇ ਪੁੱਤ ਨੂੰ ਕੰਮ। ਅਸੀਂ ਤੇ ਕਿਸੇ ਦਾ ਮਾੜਾ ਨਹੀਂ ਕੀਤਾ ਕਦੀ। ਕੋਈ ਨਹੀਂ, ਮੈਂ ਰੋਟੀਆਂ ਪਕਾਉਣੀ ਆ, ਸਬਜ਼ੀ ਸੁਬਜ਼ੀ ਦੁੱਧ ਦੱਧ ਪਾ ਦਿੰਨੀ, ਆਟਾ ਵੀ ਲਿਫਾਫੇ 'ਚ ਪਾ ਦਿੰਨੀ ਆ। ਚੱਲ ਕੋਈ ਨਹੀਂ ਮਹਿੰਗਿਆ, ਜ਼ਰੂਰ ਅਰਦਾਸ ਕਰ ਗੁਰੂ ਦੀ ਫੋਟੋ ਗਾੜੀ ਖਲੋ ਕੇ ਮਾਲਕਾ, ਗੁਰੂ ਘਰ ਜਾ ਕੇ ਅਰਦਾਸ ਕਰ, ਅਸੀਂ ਵੀ ਕਰਦੇ ਆ।
ਲੈ ਹੈਂ, ਕੋਈ ਮੂੰਹ ਸਿਰ ਦੱਸਿਆ ਹੀ ਨਹੀਂ ਉਹ। ਮੈਂ ਪੁੱਛਦੀ ਵੀ ਰਹੀ ਉਹ ਤੇ ਕੁਛ ਨਹੀਂ ਉਹ ਕਿਤੇ ਦੱਸਿਆ, ਪਤਾ ਨਹੀਂ ਮੂੰਹ ਉੱਦਾਂ ਉਤਰਿਆ ਹੈਂ। ਚੱਲ ਅੱਛਾ, ਇਹ ਰੱਬ ਹੀ ਜਾਣਦਾ ਕੀ ਗੱਲ ਆ, ਕੋਈ ਜਾਂ ਤੇ ਚਾਚਾ ਚੂਚਾ ਲੜਿਆ ਈ ਓ ਤੇ ਪਤਾ ਨਹੀਂ ਕੀ ਗੱਲ ਈ ਓ। ਚੱਲ ਅੱਛਾ ਕੋਈ ਨਾ।
ਦੇ ਆਈ ਭਾਂਡੇ?
ਆਹੋ ਦੇ ਆਈ ਆਂ ਭਾਂਡੇ।
ਹੂੰ
ਹੂੰ, ਭਾਂਡੇ ਭੁੰਡੇ ਤੇ ਮੈਂ ਦੇ ਆਈ ਆ, ਪਰ ਚਾਚੀ ਦਾ ਮੂੰਹ ਉਤਰਿਆ ਸੀ, ਮੈਂ ਪੁੱਛਦੀ ਵੀ ਰਹੀ, ਚਾਚੀ ਨੇ ਕੁਛ ਦੱਸਿਆ ਹੀ ਨਹੀਂ।
ਹੂੰ
ਮੂੰਹ ਬੜਾ ਹੋਰ ਤਰ੍ਹਾਂ ਬਣਿਆ ਸੀ ਚਾਚੀ ਦਾ ਤੇ ਦੱਸਿਆ ਨਹੀਂ। ਮੈਂ ਦੋ ਤਿੰਨ ਵਾਰੀ ਪੁੱਛਿਆ ਵੀ ਚਾਚੀ ਕੀ ਗੱਲ ਆ, ਠੀਕ ਆ? ਤੇ ਨਹੀਂ ਠੀਕ ਆ, ਕਹਿੰਦੀ ਗਰਮੀ ਬੜੀ ਆ, ਤੇ ਦੱਸਿਆ ਨਹੀਂ।
ਉਹ ਮੇਰਾ ਖਿਆਲ ਮੁੰਡੇ ਨੂੰ ਕੰਮ ਕੁੰਮ ਨਹੀਂ ਮਿਲਿਆ ਜਾਂਦਾ।
ਤੁਹਾਨੂੰ ਕਿੱਦਾਂ ਪਤਾ ਲੱਗ ਗਿਆ?
ਮੈਨੂੰ ਚਾਚਾ ਦੱਸ ਗਿਆ।
ਲੈ ਫਿਰ ਚਾਚਾ ਨਾ ਚੰਗਾ ਹੋਇਆ ਹੈ। ਚਾਚੀ ਕਿੱਡੀ ਹੈ ਮੀਸਣੀ ਜੀ ਹੈ ਵੀ ਚਾਚੇ ਨੇ ਤੈਨੂੰ ਦੱਸ ਦਿੱਤਾ ਤੇ ਚਾਚੀ ਨੇ ਨਹੀਂ ਉਹ ਵੇਖ ਲਾ ਦੱਸਿਆ। ਮੈਂ ਇੰਨੀ ਵਾਰੀ ਪੁੱਛਿਆ ਈ ਉਹ ਤੇ ਚਾਚੀ ਨੇ ਕਿਤੇ ਦੱਸਿਆ ਨਹੀਂ।
ਚਾਚੀ ਨੇ ਤੈਨੂੰ ਕੀ ਦੱਸਣਾ ਹੈ?
ਨਹੀਂ ਤੇ ਚਾਚੀ ਓਦਾਂ ਕਹਿ ਸਕਦੀ ਵੀ ਹਾਂ ਵੀ ਰਿੰਪੀ ਵੀ ਮੈਂ ਮੈਂ ਮੁੰਡਿਆਂ ਦਾ
ਕਈ ਉਹ ਰੱਖਦੇ ਪਰਦੇ ਨਾ ਰੱਖਦੇ ਆ, ਪਰਦਾ ਵੀ ਰੱਖਦੇ।
ਦੱਸ ਇਹ ਕਦੋਂ ਪੜਦਾ ਹੋਇਆ।
ਉਹ ਪਰ ਇਹਨਾਂ ਦੇ ਵੀ ਹੁਣ ਹੀ ਕੰਨ ਖੁੱਲੇ ਹੀ ਉਹ, ਹੁਣ ਝੱਟ ਬਦਲ ਗਿਆ ਈ ਉਹ। ਅੱਗੋਂ ਪਿੱਛੋਂ ਬੜਾ ਆਕੜ ਕੇ ਲੰਘਦਾ, ਹੁਣ ਝੱਟ ਕਹਿਣ ਡਿਆ ਪਿਆ ਮੁੰਡੇ ਨੂੰ ਕੰਮ ਨਹੀਂ ਮਿਲਿਆ, ਐਉਂ ਹੀ ਓ ਜਿਉਂ ਹੀ ਓ। ਮੈਂ ਕਿਹਾ ਚਲੋ ਕੰਮ ਤੇ ਮਿਲਣਾ ਚਾਹੀਦਾ ਹਰ ਇੱਕ ਦੇ ਬੱਚੇ ਨੂੰ ਮਿਲੇ।
ਹੁਣ ਇਹਨਾਂ ਨੂੰ ਪਤਾ ਲੱਗਣਾ ਬੰਦੇ ਨੂੰ ਕਿੱਦਾਂ ਰੋਟੀ ਦਈਦੀ ਆ ਤੇ ਕਿੱਦਾਂ ਬੰਦੇ ਨੂੰ ਰੱਖੀਦਾ। ਓਦਾਂ ਤੇ ਬੰਦੇ ਆਹੋ ਕੰਮ ਵਿਚਾਰੇ ਨੂੰ ਡਾਹ ਸੁੱਟਦੇ ਤੇ ਜੇ ਉਹਦੇ ਵਿਚਾਰੇ ਦਾ ਰੋਟੀ ਪਾਣੀ ਵੀ ਕੀ ਪਤਾ ਟਾਈਮ ਨਾਲ ਦਿੰਦੇ ਆ ਕਿ ਨਹੀਂ ਦਿੰਦੇ ਹੈਂ।
ਆਓ ਉਹਨੂੰ ਅੱਧੀ ਰਾਤ ਤੱਕ ਇੱਥੇ ਘਲਾਰ ਛੱਡਿਆ ਏ। ਹੂੰ
ਤੇ ਹੁਣ ਪਤਾ ਲੱਗਣਾ ਸੀ ਵੀ ਮੁੰਡੇ ਨੂੰ ਜਦੋਂ ਕੰਮ ਨਾ ਨਾ ਮਿਲਿਆ, ਫਿਰ ਜਦੋਂ ਆਪਣੇ ਤੇ ਬਣਦੀ ਆ ਨਾ ਤੇ ਫਿਰ ਬੰਦੇ ਨੂੰ ਪਤਾ ਲੱਗਦਾ ਵੀ ਕਿੱਦਾਂ ਬੰਦੇ ਨੂੰ ਕੰਮ ਤੋਂ ਕਰੀਦਾ ਵਾ, ਰੋਟੀ ਪਾਣੀ ਦੇਈਦਾ ਟਾਈਮ ਦੇ ਨਾਲ ਹੈਂ।
ਇਹ ਤੇ ਗੱਲ ਹੈਗੀ ਆ।
ਆਹ ਫੇਰ ਹੀ ਬੰਦੇ ਦੇ ਕੰਨ ਖੁੱਲਦੇ ਆ, ਓਦਾਂ ਬੰਦੇ ਨੂੰ ਕੀ ਪਤਾ ਲੱਗਦਾ ਵੀ ਕਿੱਦਾਂ ਕਰਨੀ।
ਹੂੰ
ਮੈਂ ਤੇ ਬੜੀ ਹੈਰਾਨ, ਚਾਚੀ ਓਦਾਂ ਹੈ ਬੜੀ ਮੀਸਣੀ ਹੈਂ।
ਆਹੋ ਉਹਨੇ ਨਾ ਦੱਸਿਆ ਹੋਊ ਤੈਨੂੰ, ਜਾਂ ਚੇਤਾ ਭੁੱਲ ਗਿਆ ਹੋਊ ਉਹਨੂੰ ਦੱਸਣ ਦਾ।
ਹੋਰ ਉਹ ਚੇਤਾ ਕਿ ਮੈਂ ਮੁੰਡਿਆਂ ਬਾਰੇ ਪੁੱਛਿਆ, ਮੈਂ ਪੁੱਛਿਆ, ਮੈਂ ਕਿਹਾ ਸੁਣਾ ਵੀਰਾਂ ਦਾ ਕੀ ਹਾਲ ਆ, ਆਇਆ ਫੋਨ? ਤੇ ਉਦੋਂ ਹੀ ਦੱਸ ਦਿੰਦੀ। ਐਡੀ ਗੱਲ ਆ ਵੀ ਚੇਤਾ ਭੁੱਲ ਗਿਆ ਚਾਚੀ।
ਹੋ ਸਕਦਾ ਚੇਤਾ ਭੁੱਲ ਗਿਆ ਹੋਏ।
ਆਹ, ਚੇਤਾ ਭੁੱਲ ਗਿਆ ਇੱਥੇ, ਤੂੰ ਵੀ ਫਿਰ ਪੜਦੇ ਹੀ ਆਪਣੀ ਚਾਚੀ ਦੇ ਪਾਉਣਾ।
ਚਾ ਪਾਉਣਾ ਮੈਂ ਤੇ ਐ ਚਾਚੀ ਵੱਲ ਦਾ ਮੈਂ।
ਤੂੰ ਚਾਚੀ ਵੱਲ ਦਾ ਹੀ ਹੈਗਾ। ਆਹੋ, ਚਾਚੇ ਨਾਲ ਤੇ ਉਹ ਤੂੰ ਚਾਚਾ ਫਿਰ ਨਹੀਂ ਚੰਗਾ ਨਹੀਂ ਹੋਇਆ? ਭਾਵੇਂ ਬਾਹਰ ਤੇਰੀਆਂ ਚੁਗਲੀਆਂ ਹੀ ਕਰਦਾ, ਪਰ ਫਿਰ ਵੀ ਚੰਗਾ ਨਾ ਹੋਇਆ, ਦਿਲ ਦੀ ਗੱਲ ਤੇ ਤੇਰੇ ਨਾਲ ਸ਼ੇਅਰ ਕਰ ਗਿਆ ਕਿ ਨਹੀਂ?
ਦੱਸ ਗਿਆ, ਦੱਸ ਗਿਆ ਹੁਣ।
ਆਹੋ, ਆਪਣਾ ਦਿਲ ਤੇ ਹੌਲਾ ਕਰ ਗਿਆ ਨਾ, ਤੇ ਚਾਚੀ ਨੇ ਤੇ ਮੀਸਨੀ ਜੀ ਨੇ ਦੱਸਿਆ ਹੀ ਨਹੀਂ।
ਹੁਣ ਤੇ ਹਬਲਿਆ ਫਿਰਨ ਡਿਆ ਏ।
ਚੱਲ ਚੱਲ, ਬਾਹਰ ਹਨੇਰਾ ਹੁੰਦਾ, ਮੈਂ ਵੇਖਾਂ, ਹਮ, ਲਾਵਾਂ ਦੋ ਫੁਲਕੇ, ਤੁਹਾਨੂੰ ਵੀ ਫੜਾਵਾਂ ਰੋਟੀ।
ਹਬਲਿਆ। ਲੈ ਲਾ ਲਾ।
ਕਿੰਨਾ ਹੀ ਹਨੇਰਾ ਹੋ ਗਿਆ ਵਾ, ਅਜੇ ਸਰਦਾਰ ਨੇ ਰੋਟੀ ਬਣਾਈ ਨਹੀਂ ਹੈ। ਸਰਦਾਰ ਕਹਿੰਦਾ ਰੋਟੀ ਲੈ ਕੇ ਚੱਲ ਜੀ। ਇਹਨੂੰ ਚੰਗਾ ਨਹੀਂ ਮੈਂ ਘਰੇ ਜਾ ਕੇ ਖਾ ਲੈਂਦਾ। ਉਹਨਾਂ ਦਾ ਵਿਚਾਰਿਆਂ ਦਾ ਕੀ ਦੋਸ਼ ਵਾ, ਅੱਜ ਪਰੇਸ਼ਾਨ ਹੀ ਕਿੰਨੇ ਆ, ਮੁੰਡੇ ਦਾ ਕੰਮ ਛੁੱਟ ਗਿਆ ਵਾ ਨਾ। ਸਰਦਾਰ ਕਿੰਨਾ ਪਰੇਸ਼ਾਨ, ਸਰਦਾਰਨੀ ਜ਼ਿਆਦਾ ਪਰੇਸ਼ਾਨ ਹੋਣੀ ਆ। ਉਹਦੇ ਦਿਲ ਵੀ ਹੈ ਨਹੀਂ ਵਿਚਾਰੀ ਤੇ, ਝੱਟ ਹੀ ਰੋ ਪੈਂਦੀ ਹੈ। ਲੈ ਆ ਹੀ ਗਈ ਹੈ ਸਰਦਾਰਨੀ।
ਮਹਿੰਗਿਆ,
ਸਤਿ ਸ਼੍ਰੀ ਅਕਾਲ ਸਰਦਾਰਨੀ।
ਸਤਿ ਸ੍ਰੀ ਅਕਾਲ। ਆ ਨਾ ਸੁੱਕੀ ਸਬਜ਼ੀ ਆ ਪਾਈ ਆ ਲਿਫਾਫੇ 'ਚ ਹੀ ਆ, ਤੇ ਰੋਟੀਆਂ ਵਾ ਤੇ ਆਟਾ ਵੀ ਆ ਥੋੜਾ ਜਿਹਾ, ਤੇ ਕੋਹ ਨਾ ਅਮਰੂਦ ਵਾ, ਤੇ ਲੈ ਜਾ ਮੇਰਾ ਵੀਰ ਚੰਗਾ।
ਅੱਛਾ ਸਰਦਾਰਨੀ। ਅੱਛਾ ਜੀ। ਠੀਕ ਆ। ਠੀਕ ਆ। ਚੰਗਾ ਚੰਗਾ ਸਰਦਾਰਨੀ।
ਤੇ ਮਾਲਕ ਦਾ ਸ਼ੁਕਰਾਨਾ ਕਰਿਆ ਕਰ, ਬਾਬੇ ਗਾੜੀ ਅਰਦਾਸ ਬੇਨਤੀ ਕਰਿਆ ਕਰੋ ਚੰਗਾ।
ਚੰਗਾ ਚੰਗਾ ਸਰਦਾਰਨੀ।
ਸਾਰਿਆਂ ਦਾ ਭਲਾ ਮੰਗਿਆ ਕਰ। ਤੇਰੇ ਵੀਰ ਪਰਦੇਸਾਂ 'ਚ ਗਏ ਆ ਨਾ, ਉਹਨਾਂ ਦਾ ਵੀ ਭਲਾ ਮੰਗਿਆ ਕਰ ਚੰਗਾ।
ਹਾਂਜੀ ਹਾਂਜੀ। ਠੀਕ ਹੈ ਸਰਦਾਰਨੀ, ਠੀਕ ਹੈ।
ਆਹੋ, ਤੇ ਕੋਈ ਨਹੀਂ, ਜਿਹੜੀ ਚੀਜ਼ ਦੀ ਲੋੜ ਹੋਊ ਨਾ ਤੇ ਦੱਸ ਦੀ। ਤੇ ਸਵੇਰੇ ਫੇਰ ਮੈਂ ਜੇ ਰੋਟੀਆਂ ਨਾ ਤੁਹਾਡੇ ਪੱਕਦੀਆਂ ਦਿਖਣਗੀਆਂ ਨਾ, ਉੱਥੇ ਪਾਣੀ ਪੂਣੀ ਚਿੱਕੜ ਹੁੰਦਾ ਵਾ ਮੀਂਹ ਦਾ ਕਰਕੇ, ਤੇ ਕੋਈ ਨਹੀਂ ਫੇਰ ਪਕਾ ਦੂੰਗੀ।
ਠੀਕ ਹੈ। ਹਾਂਜੀ ਹਾਂਜੀ, ਹੋ ਜਾਂਦਾ ਜੀ ਇਹ।
ਤੇ ਜੇ ਸਰਦਾ ਦਿਖੂਗਾ ਤੇ ਫਿਰ ਹਾਂ ਆਟੇ ਦੀਆਂ ਸਵੇਰੇ ਪਕਾ ਲਿਓ।
ਕੋਈ ਨਹੀਂ ਕੋਈ ਨਹੀਂ ਸਰਦਾਰਨੀ, ਪਕਾ ਲਾਂਗੇ।
ਹਾਂ, ਕਿਸੇ ਚੀਜ਼ ਦੀ ਲੋੜ ਹੋ ਤੇ ਤੂੰ ਟੈਨਸ਼ਨ ਨਾ ਲਈ ਚੰਗਾ।
ਚੰਗਾ ਸਰਦਾਰਨੀ, ਮੈਂ ਜਾਵਾਂ, ਹਨੇਰਾ ਬੜਾ ਹੋ ਗਿਆ।
ਹਾਂ ਚੰਗਾ ਪੁੱਤ ਚੰਗਾ।
ਚੰਗਾ।
ਹੇ ਮਹਾਰਾਜ ਸੱਚੇ ਪਾਤਸ਼ਾਹ, ਮਹਿੰਗੇ ਦੀ ਅਰਦਾਸ ਬੇਨਤੀ ਪੂਰੀ ਕਰ ਦੇ। ਮੇਰਾ ਪੁੱਤ ਉਦਾਂ ਹੀ ਕੰਮ ਤੇ ਲੱਗ ਜੇ ਚੰਗਾ ਚੰਗਾ, ਤੇ ਸਾਨੂੰ ਸਵੇਰੇ ਹੀ ਫੋਨ ਆ ਜਾਏ ਕਿ ਮੰਮੀ ਮੈਨੂੰ ਕੰਮ ਮਿਲ ਗਿਆ ਵਾ, ਤੇ ਮੈਂ ਸਵੇਰੇ ਫੇਰ ਮਹਿੰਗੇ ਨੂੰ ਇਦਾਂ ਹੀ ਝੋਲਾ ਭਰ ਕੇ ਚੀਜ਼ਾਂ ਦਾ ਦਵਾਂ। ਬਾਬਾ ਤੂੰ ਹੀ ਆ।